ਸਤਿ ਸ੍ਰੀ ਅਕਾਲ।
ਜਿਵੇਂ ਕਿ ਤੁਹਾਨੂੰ ਪਤਾ ਵਾ ਵੀ ਹੋਲੇ ਮਹੱਲੇ ਦੇ ਉੱਤੇ ਹਰ ਵਾਰ ਪੋਲੀਟੀਕਲ ਕਾਨਫਰੰਸ ਹੁੰਦੀ ਸੀ, ਲੇਕਿਨ ਕਾਂਗਰਸ ਪਾਰਟੀ ਨੇ ਬੜੇ ਲੰਮੇ ਸਮੇਂ ਤੱਕ ਫੈਸਲਾ ਲਿੱਤਾ ਸੀ, ਕੈਪਟਨ ਸਾਹਿਬ ਔਰ ਜਾਖੜ ਸਾਹਿਬ ਨੇ, ਵੀ ਅਸੀਂ ਇੱਥੇ ਇਹ ਚੀਜ਼ਾਂ ਨੂੰ ਬੰਦ ਕਰ ਦਿੱਤਾ ਸੀਗਾ। ਜਿੱਥੇ ਵੀ ਧਾਰਮਿਕ ਸਥਾਨਾਂ ਦੇ ਉੱਤੇ, ਮੇਲਿਆਂ ਦੇ ਉੱਤੇ ਪੋਲੀਟੀਕਲ ਸਿਆਸੀ ਕਾਨਫਰੰਸ ਹੁੰਦੀ ਸੀ, ਉਹਨੂੰ ਬੰਦ ਕੀਤਾ ਗਿਆ ਸੀ। ਔਰ ਨਾਲ ਨਾਲ ਮਾਡਲ ਕੋਡ ਆਫ ਕੰਡਕਟ ਵੀ ਲੱਗ ਚੁੱਕਾ ਵਾ, ਕੁਛ ਪ੍ਰਚਾਰ ਕਰਨ ਦੀ ਜੋ ਆਪਣਾ ਗਾਈਡਲਾਈਨਸ ਆ ਇਲੈਕਸ਼ਨ ਕਮਿਸ਼ਨ ਵੱਲੋਂ ਵੀ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਸਮੇਂ ਦੇ ਵਿੱਚ ਅਸੀਂ ਇਹੀ ਫੈਸਲਾ ਕੀਤਾ ਵਾ ਵੀ ਪੋਲੀਟੀਕਲ ਕਾਨਫਰੰਸ ਹੋਲੇ ਮਹੱਲੇ ਦੇ ਵਿੱਚ ਨਾ ਕੀਤੀ ਜਾਵੇ, ਨਾ ਹੀ ਆਚਾਰ ਸੰਹਿਤਾ ਦੀ ਕੋਈ ਉਲੰਘਣਾ ਹੋਵੇ ਔਰ ਨਾ ਹੀ ਕੋਈ model code of conduct disturb ਹੋਵੇ। ਔਰ ਜਿਹੜੀ ਸਾਡਾ ਵੀ ਫੈਸਲਾ ਸੀਗਾ, ਉਹਨੂੰ ਵੀ ਅਸੀਂ ਬਰਕਰਾਰ ਰੱਖਦੇ ਹੋਏ ਇਸ ਵਾਰ ਕੋਈ ਪੋਲੀਟੀਕਲ ਕਾਨਫਰੰਸ ਹੋਲੇ ਮਹੱਲੇ ਦੇ ਉੱਤੇ ਸ਼੍ਰੀ anandpur sahib ਨਹੀਂ ਹੋਊਗੀ।
ਏਰੀਆ ਹੈਗਾ, ਉਹਨੂੰ 10 ਸੈਕਟਰ 'ਚ ਵੰਡਿਆ ਗਿਆ ਹੈਗਾ। ਹਰ ਸੈਕਟਰ 'ਚ ਇੱਕ ਇੱਕ ਡਿਊਟੀ ਮੈਜਿਸਟ੍ਰੇਟ ਮੰਗਿਆ ਗਿਆ ਹੈਗਾ, ਪਲੱਸ ਜਿਹੜਾ ਬਾਕੀ ਏਰੀਆ ਹੈਗਾ 15 ਡਿਊਟੀ ਮੈਜਿਸਟ੍ਰੇਟ ਲੱਗੇ ਹੋਏ ਹੈਗੇ।
ਐਕਸਟਰਾ ਸਟਾਫ ਜਿਹੜਾ ਪੁਲਿਸ ਦਾ, ਉਹ ਵੀ ਅਸੀਂ ਰੈਕੁਜੀਸ਼ਨ ਕਰ ਲਿਆ ਗਿਆ ਹੈਗਾ ਔਰ ਉਹ 16 ਤਰੀਕ ਨੂੰ ਸਾਨੂੰ ਮਿਲ ਜਾਵੇਗਾ। ਔਰ ਐਸਐਸਪੀ ਸਾਹਿਬ ਦੇ ਨਾਲ ਨਾਲ ਹੀ ਜਿਹੜੇ ਮੈਨੇਜਰ ਐਸਜੀਪੀਸੀ, ਉਹਨਾਂ ਦੇ ਨਾਲ ਵੀ ਮੀਟਿੰਗ ਹੋ ਚੁੱਕੀ ਹੈ ਔਰ ਇਸ ਵਾਰ ਵੀ holla mohalla ਹਰ ਸਾਲ ਦੀ ਤਰ੍ਹਾਂ ਕਾਫੀ ਪਲਾਨ ਤਰੀਕੇ ਨਾਲ ਮਨਾਇਆ ਜਾਵੇਗਾ ਔਰ ਕੋਈ ਵੀ ਜਿਹੜਾ ਆਮ ਬੰਦਾ ਹੈਗਾ, ਉਹਨੂੰ ਕੋਈ ਪ੍ਰੋਬਲਮ ਫੇਸ ਨਹੀਂ ਕੀਤੀ ਜਾਵੇਗੀ। ਉਹ ਹੈ ਹੀ ਹੈ ਜਿਹੜਾ ਸਾਰਾ, ਉਹਦੇ ਨਾਲ ਕੋਈ ਐਕਸਟਰਾ ਤੇ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਆਲਰੇਡੀ ਉੱਥੇ ਇੰਨੀ ਪੁਲਿਸ ਡਿਪਲੋਇਮੈਂਟ ਹੈ ਕਿ ਚੈਲੰਜਸ ਚਾਹੇ ਉਹ ਪਾਕਿਸਤਾਨ ਦੇ ਅਟੈਕ ਕੋਈ ਇੰਡੀਪੈਂਡੈਂਟ ਵੀ ਹੋਣਗੇ, ਅਸੀਂ ਸਾਰੇ ਨੂੰ we are going to tackle it.
ਜਿਹੜੀ ਕੋਈ ਸਿਆਸੀ ਕਾਨਫਰੰਸ ਵਗੈਰਾ ਕੋਈ?
ਸਿਆਸੀ ਕਾਨਫਰੰਸ ਦੇ ਬਾਰੇ ਅਜੇ ਤੱਕ ਤੇ ਕੋਈ ਇਨਫੋਰਮੇਸ਼ਨ ਆਈ ਨਹੀਂ ਹੈ, ਬਟ ਅਗਰ ਕੋਈ ਹੋਏਗੀ ਤਾਂ ਉਹਦੇ ਵਿੱਚੋਂ ਅਸੀਂ ਇਹ ਰਿਕੁਐਸਟ ਕਰਾਂਗੇ ਕਿ ਕੋਈ ਵੀ ਪੋਲੀਟੀਕਲ ਗੱਲ ਉਹਦੇ ਵਿੱਚੋਂ ਨਾ ਕੀਤੀ ਜਾਵੇ, ਤਾਂ ਕਿ ਮਾਡਲ ਕੋਡ ਆਫ ਕੰਡਕਟ the violation ਨਾ ਹੋਵੇ।